ਅਕਸਰ ਅਸੀਂ ਜਦੋਂ ਹਾਈਵੇ ਤੋਂ ਨਿਕਲਦੇ ਹਾਂ, ਪੰਜਾਬ ਭਰ ਦੇ ਵਿੱਚ ਕਿਸੇ ਵੀ ਇਲਾਕੇ 'ਚ ਜਾਂਦੇ ਹਾਂ ਤਾਂ ਸਾਨੂੰ ਫੋਰ ਵੀਲਰ ਜ਼ਰੂਰ ਮਿਲਦੇ ਨੇ। ਉਹਨਾਂ ਫੋਰ ਵੀਲਰ ਦੇ ਉੱਤੇ ਕਿਤੇ ਫਾਸਟ ਫੂਡ ਦਾ ਕੰਮ ਹੁੰਦਾ ਵਾ ਤਾਂ ਕਿਤੇ ਰੈਸਟੋਰੈਂਟ ਖੁੱਲ੍ਹੇ ਹੁੰਦੇ ਨੇ ਮਿੰਨੀ। ਪਰ ਅੱਜ ਜਿਹੜੀ ਅਸੀਂ ਆਪਣੇ ਦਰਸ਼ਕਾਂ ਨੂੰ ਤਸਵੀਰ ਦਿਖਾਉਣ ਜਾ ਰਹੇ ਹਾਂ, ਉਹ ਨਾ ਤਾਂ ਫਾਸਟ ਫੂਡ ਦਾ ਕੰਮ ਆ ਅਤੇ ਨਾ ਹੀ ਕੋਈ ਮਿੰਨੀ ਰੈਸਟੋਰੈਂਟ ਖੁੱਲ੍ਹਿਆ ਵਾ। ਉਹ ਤਸਵੀਰ ਆ ਕਿ ਡੇਲੀ ਨੀਡ ਵਾਲਾ ਜੋ ਘਰ ਅਸੀਂ ਵਰਤਦੇ ਹਾਂ, ਯੂਜ਼ ਕਰਦੇ ਹਾਂ, ਉਹ ਸਾਰਾ ਸਮਾਨ ਇਸ ਫੋਰ ਵੀਲਰ 'ਚੋਂ ਮਿਲ ਸਕਦਾ ਵਾ। ਸਮਾਨ ਕੀ ਹੈ? ਜਿੱਥੇ ਕਰਿਆਨਾ ਵਾ, ਉੱਥੇ ਨਾਲ ਦੀ ਨਾਲ ਬੱਚਿਆਂ ਵਾਸਤੇ ਸਟੇਸ਼ਨਰੀ ਹੈ ਅਤੇ ਬੱਚਿਆਂ ਵਾਸਤੇ ਨਾਲ ਦੀ ਨਾਲ ਜੇਕਰ ਗੱਲ ਕੀਤੀ ਜਾਵੇ ਬਿਸਕੁਟ ਵਗੈਰਾ ਜਾਂ ਹੋਰ ਜ਼ਰੂਰੀ ਜਿਹੜਾ ਸਮਾਨ ਆ ਬੱਚਿਆਂ ਦਾ, ਉਹ ਸਾਰਾ ਮਿਲ ਸਕਦਾ। ਯਾਨੀ ਕਿ ਕੋਈ ਵੀ ਚੀਜ਼ ਐਸੀ ਨਹੀਂ ਡੇਲੀ ਨੀਡ ਵਾਲੀ ਜਿਹੜੀ ਇਸ ਫੋਰ ਵੀਲਰ ਤੋਂ ਨਹੀਂ ਮਿਲ ਸਕਦੀ। ਇੱਥੋਂ ਤੱਕ ਕਿ ਇਸ ਫੋਰ ਵੀਲਰ ਦੇ ਵਿੱਚ ਸਬਜ਼ੀਆਂ ਤੱਕ ਵੀ ਇਸ ਨੌਜਵਾਨ ਰਜੀਵ ਕੁਮਾਰ ਵੱਲੋਂ ਰੱਖੀਆਂ ਗਈਆਂ ਨੇ। ਮੌਸਮ 'ਚ ਭਾਵੇਂ ਬਦਲਾਵ ਆ ਗਿਆ ਵਾ, ਪਰ ਸਬਜ਼ੀਆਂ ਜ਼ਰੂਰ ਉਸ ਨੌਜਵਾਨ ਨੇ ਰੱਖੀਆਂ ਵਾ। ਹਰ ਰੋਜ਼ ਸਵੇਰੇ ਨਿਕਲਦਾ ਵਾ ਤਾਂ ਸ਼ਾਮ ਨੂੰ ਇਸ ਫੋਰ ਵੀਲਰ ਨੂੰ ਬੰਦ ਕਰਕੇ ਘਰ ਜਾ ਕੇ ਘਰ ਲੈ ਜਾਂਦਾ ਵਾ। ਬਾਪ ਚਲਾ ਜਾਂਦਾ ਵਾ, ਉਮਰ ਛੋਟੀ ਸੀ, 10ਵੀਂ ਚ ਪੜ੍ਹਦਾ ਸੀ ਤੇ ਪੜ੍ਹਾਈ ਛੱਡ ਦਿੰਦਾ ਵਾ ਆਪਣੇ ਭਰਾਵਾਂ ਨੂੰ ਪੜ੍ਹਾਉਣ ਵਾਸਤੇ। ਮਾਂ ਇਕੱਲੀ ਸੀ, ਘਰ ਦਾ ਗੁਜ਼ਾਰਾ ਕਰਨਾ ਔਖਾ ਹੋ ਗਿਆ ਸੀ ਕਿਸੇ ਵੇਲੇ। ਤਾਂ ਫਿਰ ਉਸ ਤੋਂ ਬਾਅਦ ਮਨ 'ਚ ਸੋਚ ਆਉਂਦੀ ਹੈ, ਆਪਣੀ ਪੜ੍ਹਾਈ ਛੱਡ ਕੇ ਤੇ ਇੱਧਰਲੇ ਪਾਸੇ ਲੱਗ ਜਾਂਦਾ ਵਾ, ਕੰਮ ਕਰਨ ਲੱਗ ਪੈਂਦਾ ਤਾਂ ਜੋ ਆਪਣੇ ਘਰ ਨੂੰ ਇੱਕ ਚੰਗੇ ਢੰਗ ਨਾਲ ਚਲਾ ਸਕੇ। ਗੱਲਬਾਤ ਜ਼ਰੂਰ ਕਰਨ ਦੀ ਉਸ ਰਜੀਵ ਨਾਲ ਕੋਸ਼ਿਸ਼ ਕਰਾਂਗੇ। ਰਜੀਵ, ਨਾਮ ਤਾਂ ਅਸੀਂ ਦੱਸ ਦਿੱਤਾ, ਪਰ ਮਨ 'ਚ ਸੋਚ ਕਿੱਦਾਂ ਆਪਣੇ ਆਈ ਕਿ ਅਸੀਂ ਫੋਰ ਵੀਲਰ ਦੇ ਉੱਤੇ ਇਹ ਕੰਮ ਕਰਨਾ? ਕਿਉਂਕਿ ਬਹੁਤ ਘੱਟ ਅਜਿਹਾ ਮਿਲਦਾ ਵਾ ਦੇਖਣ ਨੂੰ, ਫਾਸਟ ਫੂਡ ਜਾਂ ਰੈਸਟੋਰੈਂਟ ਜ਼ਰੂਰ ਇਹੀ ਦੇਖਦੇ ਹਾਂ ਫੋਰ ਵੀਲਰ ਤੇ।
ਸਰ, ਸਭ ਤੋਂ ਪਹਿਲਾਂ ਜੈ ਪੀਰਾਂ ਦੀ। ਮੈਂ ਰਜੀਵ ਕੁਮਾਰ, ਫੋਕਲ ਪੁਆਇੰਟ ਬਟਾਲਾ ਦਾ ਵਿੱਚ ਆਪਾਂ ਦੁਕਾਨ ਕੀਤੀ ਹੈ। ਪਹਿਲਾਂ ਮੇਰੇ ਕੋਲ ਰੇਹੜੀ ਸੀ, ਸਿੰਪਲ ਰੇਹੜੀ ਹੁੰਦੀ ਸੀ। ਉਸ ਤੋਂ ਬਾਅਦ ਮੈਂ 2-3 ਸਾਲ ਮਿਹਨਤ ਕੀਤੀ ਅਤੇ ਇੱਕ ਰੇਹੜੀ ਹੋਰ ਬਣਾਈ। ਰੇਹੜੀ ਤੋਂ ਬਾਅਦ ਫਿਰ ਉਹ 'ਤੇ ਥੋੜ੍ਹਾ ਘਰ ਦਾ ਸਰਕਲ ਨਹੀਂ ਚੱਲਣ ਡਿਆ, ਕੰਮ ਵਧਾਉਣ ਦੀ ਕੋਸ਼ਿਸ਼ ਕੀਤੀ ਮੈਂ। ਕਰਿਆਨਾ ਕਰਿਊਨਾ ਨਾਲ ਮੰਗਦੇ, ਇੱਥੇ ਡਿਮਾਂਡ ਹੁੰਦੀ ਸੀ ਉਹਦੀ ਵੀ, ਅਤੇ ਮੈਂ ਰੱਖਣਾ ਸ਼ੁਰੂ ਕੀਤਾ। ਫਿਰ ਮੈਂ YouTube ਤੋਂ ਆਹ ਗੱਡੀ ਵੇਖੀ, ਗੱਡੀ ਵੇਖ ਕੇ ਤਿਆਰ ਕਰਵਾਈ। ਤਿਆਰ ਕਰਵਾਉਣ ਤੋਂ ਬਾਅਦ ਫਿਰ ਮੈਂ ਸਾਰਾ ਸਮਾਨ ਇੱਥੇ ਰੱਖਣਾ ਸ਼ੁਰੂ ਕਰ ਦਿੱਤਾ, ਕਰਿਆਨਾ, ਸਬਜ਼ੀ, ਕੋਲਡ ਡਰਿੰਕ ਆਦਿ ਸਾਰੀਆਂ ਚੀਜ਼ਾਂ ਰੱਖੀਆਂ।
ਰਜੀਵ, ਅਸੀਂ ਚਲੋ ਪੁੱਛਦੇ ਤੇ ਨਹੀਂ, ਪਰ ਫਿਰ ਵੀ ਅਸੀਂ ਜ਼ਰੂਰ ਦਰਸ਼ਕਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਕਿੰਨੀ ਕੁ ਲਾਗਤ ਲੱਗ ਗਈ ਸੀ ਇਸ ਗੱਡੀ ਦੇ ਉੱਤੇ ਤਿਆਰ ਕਰਦੇ?
ਸਰ, ਇਹਦਾ ਮੈਂ 2.5 ਕੁ ਲੱਖ ਰੁਪਏ ਦਾ ਖਰਚਾ ਹੋਇਆ ਮੇਰਾ ਸਾਰਾ ਤਿਆਰ ਕਰਾਉਣ 'ਤੇ। ਹਾਂਜੀ।
ਅੱਛਾ, ਇਨਕਮ ਕਿੰਨੀ ਕੁ ਹੋ ਜਾਂਦੀ ਹੈ? ਘਰ ਦਾ ਗੁਜ਼ਾਰਾ ਚੰਗਾ ਹੋ ਜਾਂਦਾ?
ਹਾਂਜੀ ਸਰ, ਚੱਲੀ ਜਾਂਦਾ ਆਪਣਾ, 4-5 ਹਜ਼ਾਰ ਰੁਪਈਆ ਸੇਲ ਹਾਲੇ ਦਿਹਾੜੀ ਦੀ ਹੋ ਜਾਂਦੀ ਜੇ। ਉਹਦੇ ਵਿੱਚੋਂ ਖਰਚੇ ਖੁਰਚੇ ਕੱਢ ਕੇ ਹੋ ਜਾਂਦਾ, ਘਰ ਦਾ ਸਰਕਲ ਚੱਲਣ ਡਿਆ। ਨਾਲ ਭਰਾ ਕਰਦਾ ਨੌਕਰੀ ਥੋੜ੍ਹਾ, ਉਹ ਵੀ ਦੇ ਦਿੰਦਾ ਥੋੜ੍ਹਾ, ਚੱਲਦਾ ਘਰ ਦਾ ਵਧੀਆ ਸਰਕਲ।
ਅੱਛਾ, ਤੁਸੀਂ ਕਿੰਨੀਆਂ ਜਮਾਤਾਂ ਤੱਕ ਪੜ੍ਹੇ ਹੋ?
ਮੈਂ ਸਰ 10ਵੀਂ ਪਾਸ ਕੀਤੀ, 11ਵੀਂ 'ਚ ਮੈਂ ਹਟ ਗਿਆ ਸੀ।
ਕਾਰਨ ਕੀ ਸੀ ਫਿਰ, ਕਿਉਂ ਪੜ੍ਹਾਈ ਛੱਡ ਦਿੱਤੀ ਗਈ?
ਕਾਰਨ ਸਰ ਮੇਰੇ ਡੈਡੀ ਦੀ ਡੈਥ ਹੋ ਗਈ 2017 'ਚ, ਉਸ ਤੋਂ ਬਾਅਦ ਮੈਂ ਛੱਡਤੀ। ਹਾਂਜੀ। ਕਾਰਨ ਸਰ ਇਹ ਹੀ, ਚਲੋ ਡੈਡੀ ਸਾਰਿਆਂ ਤੋਂ ਘਰ ਚਲਾਉਣ ਵਾਲੇ ਡੈਡੀ ਸੀ, ਉਹਨਾਂ ਦੇ ਠੀਕ ਨਹੀਂ ਰਹਿੰਦੇ ਉਹ। ਉਸ ਤੋਂ ਬਾਅਦ ਮੈਂ ਉਹਨਾਂ ਨਾਲ ਆਉਣਾ ਸ਼ੁਰੂ ਕਰ ਦਿੱਤਾ ਇੱਥੇ ਕੰਮ 'ਤੇ, ਅਤੇ ਰੋਟੀ ਦਾ ਫਿਰ ਸਰਕਲ ਨਹੀਂ ਚੱਲਣ ਡਿਆ, ਆਪਣੇ ਘਰ ਦਾ ਸਰਕਲ ਨਹੀਂ ਚੱਲਦਾ, ਉਹਦੇ ਕਰਕੇ ਫਿਰ ਮੈਨੂੰ ਕੰਮ ਕਰਨਾ ਪਿਆ, ਪੜ੍ਹਾਈ ਛੱਡਣੀ ਪਈ। ਹਾਂਜੀ।
ਮਨ 'ਚ ਆਇਆ ਨਹੀਂ ਕਿ ਮੇਰੇ ਭਰਾ ਤੇ ਪੜ੍ਹਦੇ ਪਏ ਆ ਤੇ ਮੈਂ ਕੰਮ ਛੱਡ ਕੇ ਬਹਿ ਗਿਆ, ਮੈਂ ਇਸ ਫੋਰ ਵੀਲਰ ਜੋਗਾ ਜਾਂ ਇਸ ਦੁਕਾਨ ਜੋਗਾ ਰਹਿ ਗਿਆ?
ਨਹੀਂ ਸਰ, ਫਿਰ ਜਦੋਂ ਆਪਣੇ ਸਿਰ 'ਤੇ ਸਾਰੀ ਪੈ ਹੀ ਗਈ। ਡੈਡੀ ਐਕਸਪਾਇਰ ਹੋਣ ਦੇ ਸਮੇਂ ਉਹਨਾਂ ਨੇ ਇੱਕੋ ਗੱਲ ਕਹੀ ਸੀ, ਕਹਿੰਦੇ ਸੀ ਕਿ ਪੁੱਤ ਹੁਣ ਤੇਰੇ ਸਿਰ 'ਤੇ ਜ਼ਿੰਮੇਵਾਰੀ ਸਾਰੀ, ਤੂੰ ਹੀ ਇਹਨਾਂ ਨੂੰ ਸੰਭਾਲਣਾ। ਨਾਲ ਮੇਰਾ ਭਰਾ ਪੜ੍ਹਨ ਡਿਆ ਸੀ, ਉਹ 'ਤੇ ਪੈਸੇ ਪੂਸੇ ਲੱਗੇ ਵਾਹਵਾ, ਅਤੇ ਉਹਦੇ ਮੈਨੂੰ ਫਿਰ ਪੂਰਾ ਕੰਮ ਕਰਨਾ ਪਿਆ, ਉਹਦਾ ਪੜ੍ਹਾਈ ਪੂਰੀ ਕਰਾਉਣ ਲਈ ਮੈਨੂੰ ਕਰਨਾ ਪਿਆ। ਛੋਟਾ ਪੜ੍ਹਦਾ ਸੀ, 10ਵੀਂ ਤੱਕ ਉਹ ਪੜ੍ਹਨ ਡਿਆ ਸੀ, ਉਹਨੂੰ 2 ਸਾਲ ਪੜ੍ਹਾਇਆ। ਪੜ੍ਹਾਉਣ ਕਾਰਨ ਉਹਨਾਂ ਦੀ ਫਿਰ ਪੜ੍ਹਾਈ ਖਰਾਬ ਹੋਣ ਡਈ। ਮੈਂ ਆਪਣੀ ਕਰ ਲਈ 10th ਪਾਸ, ਉਸ ਤੋਂ ਬਾਅਦ ਮੈਂ ਕੰਮ ਦੇ ਵਿੱਚ ਆਪਣੀ ਰੁਚੀ ਵਧਾ ਤੀ।
ਅੱਛਾ ਜੀ, ਸਮਾਂ ਕਿੱਦਾਂ ਰਹਿੰਦਾ ਫਿਰ, ਕਿੰਨੇ ਵਜੇ ਆਉਂਦੇ ਹੋ ਤੇ ਕਿੰਨੇ ਵਜੇ ਸ਼ਾਮ ਨੂੰ ਜਾਂਦੇ ਹੋ?
ਸਮਾਂ ਸਰ ਸਵੇਰੇ ਮੈਂ 7:30 8 ਵਜੇ ਤੱਕ ਇੱਥੇ ਆ ਜਾਂਦਾ, ਸ਼ਾਮ ਨੂੰ 7:30 8 ਵਜੇ ਤੱਕ ਰਹੀਦਾ ਆਪਾਂ। ਹਾਂਜੀ।
ਅੱਛਾ, ਜਦੋਂ ਫਾਦਰ ਸਾਹਿਬ ਹੁੰਦੇ ਸੀ ਉਹ ਸਿਰਫ ਚਾਹ ਦਾ ਕੰਮ ਕਰਦੇ ਸੀ ਇੱਥੇ?
ਹਾਂਜੀ, ਚਾਹ ਹੀ ਨਾਲ ਸਿਗਰਟ ਬੀੜੀ ਥੋੜ੍ਹਾ ਬਹੁਤਾ ਸਮਾਨ ਉਹਨਾਂ ਰੱਖਣਾ ਸ਼ੁਰੂ ਕੀਤਾ ਸੀ, ਕਰਿਆਨੇ ਦਾ ਵੀ ਸਰਫ ਸਾਬਣ ਰੱਖ ਲੈਂਦੇ ਸੀ। ਹਾਂਜੀ, ਨਾਲ ਬੀੜੀ ਸਿਗਰਟ ਦਾ ਸੀ ਸਰ ਥੋੜ੍ਹਾ ਸਰ।
ਪੁੱਤ ਨੇ ਤੇ ਫਿਰ ਸਾਰਾ ਕੁਝ ਰੱਖ ਦਿੱਤਾ, ਇੱਥੋਂ ਤੱਕ ਕਿ ਸਟੇਸ਼ਨਰੀ ਰੱਖਤੀ। ਸਟੇਸ਼ਨਰੀ ਦੇ ਕਸਟਮਰ ਆਉਂਦੇ ਆ, ਜਿਸ ਤਰੀਕੇ ਨਾਲ ਕਾਪੀਆਂ, ਪੈਨਸਲਾਂ, ਰੇਜ਼ਰ ਵਗੈਰਾ ਪਏ ਨੇ?
ਹਾਂਜੀ ਸਰ, ਬੱਚੇ ਰਹਿੰਦੇ ਫੈਕਟਰੀਆਂ 'ਚ, ਫੈਮਲੀਆਂ ਰਹਿੰਦੀਆਂ, ਲਾਗੇ ਸਕੂਲ ਹੈਗਾ ਜੀ, ਡੀ ਹਵਨ ਪੈਰਾਗੋਨ ਸਕੂਲ ਆ, ਉੱਥੋਂ ਬੱਚੇ ਆਉਂਦੇ ਆ, ਲੈਂਦੇ ਸਮਾਨ ਥੋੜ੍ਹਾ ਬਹੁਤ, ਪੈਨਸਲ ਰੇਜ਼ਰ ਸ਼ਾਰਪਨਰ।
ਯਾਨੀ ਕਿ ਭਰਾਵਾਂ ਦਾ ਪੜ੍ਹਾਉਣਾ ਲਿਖਾਉਣ ਦਾ ਖਰਚਾ, ਦੂਜੇ ਪਾਸੇ ਜੇ ਗੱਲ ਕੀਤੀ ਜਾਵੇ ਘਰ ਨੂੰ ਚਲਾਉਣ ਵਾਸਤੇ ਇੰਨੇ ਕੁ ਜੋਗਾ ਕਮਾ ਲੈਂਦੇ?
ਹਾਂਜੀ ਸਰ, ਸਾਰਾ ਪੜ੍ਹਾ ਵੀ ਲਿਆ, ਪੜ੍ਹ ਗਏ, ਨੌਕਰੀ 'ਤੇ ਛੋਟਾ ਵੱਡਾ ਲੱਗ ਗਿਆ, ਛੋਟਾ ਟ੍ਰੇਨਿੰਗ ਕਰਨ ਡਿਆ, ਉਹਦਾ ਵੀ ਵਿਚਾਰੇ ਦਾ ਸੋਚਣ ਡੇ, ਕਰਨਾ ਪੈਣਾ, ਘਰ ਦੀ ਸਾਰੀ ਜ਼ਿੰਮੇਵਾਰੀ ਸਿਰ 'ਤੇ ਹੈ।
ਅੱਛਾ, ਮਨ 'ਚ ਰਜੀਵ ਕਦੇ ਨਹੀਂ ਆਇਆ ਕਿ ਮੇਰੇ ਭਰਾ ਦੇ ਨੌਕਰੀਆਂ ਕਰਨਗੇ, ਪੜ੍ਹ ਲਿਖ ਗਏ ਨੇ, ਮੈਂ 10ਵੀਂ 'ਚੋਂ ਹਟ ਗਿਆ, ਕਦੇ ਮਨ 'ਚ ਨਹੀਂ ਆਇਆ?
ਸਰ ਇੰਨੀ ਇੰਨੀ ਗੱਲ ਹੀ ਨਹੀਂ ਸਰ ਸੋਚੀ ਉਹਨਾਂ ਕਰਕੇ ਮੈਂ। ਹਾਂਜੀ, ਉਹਨਾਂ ਦੇ ਸਿਰ 'ਤੇ ਮੈਂ ਸੋਚਿਆ ਚਲੋ ਡੈਡੀ ਨੇ ਜਿਹੜਾ ਉਹਨਾਂ ਦੇ ਸ਼ੌਂਕ ਨਹੀਂ ਪੂਰੇ ਕੀਤੇ, ਉਹਨਾਂ ਦੇ ਅਸੀਂ ਕਰਾਂਗੇ। ਹਾਂਜੀ।
ਵੱਡਾ ਭਰਾ ਸੀ, ਛੋਟੇ ਹੋ ਤੁਸੀਂ।
ਕੋਈ ਨਹੀਂ ਸਰ, ਛੋਟੇ ਫਿਰ ਕੀ, ਵੱਡਿਆਂ ਵਾਲਾ ਸਾਰਾ ਕੰਮ ਸਾਂਭਿਆ। ਹਾਂਜੀ, ਭਰਾ ਦਾ ਵਿਆਹ ਵੀ ਕੀਤਾ, ਸਾਰੇ ਸਰਕਲ ਕਰਤਾ ਸਰ।
ਆਪਣਾ ਕਰਾਇਆ ਕਿ ਨਹੀਂ ਅਜੇ?
ਨਹੀਂ ਸਰ, ਹਾਲੇ ਨਹੀਂ ਆਪਣਾ, ਆਪਣਾ ਸੋਚਦੇ ਪਏ ਕਰਦੇ, ਕੋਈ ਨਹੀਂ।
ਅੱਛਾ, ਸਮਾਂ ਕੀ ਰਹਿੰਦਾ ਫਿਰ ਇੱਥੇ ਆਉਣ ਦਾ ਤੁਹਾਡਾ ਦੁਕਾਨ ਤੇ ਜਾਂ ਇਸ ਫੋਰ ਵੀਲਰ ਤੇ?
ਸਰ 7:30 8:30 ਵਜੇ ਤੱਕ ਮੈਂ ਇੱਥੇ ਹੁੰਦਾ, 8 ਵਜੇ ਤੱਕ ਇੱਥੇ ਆ ਜਾਂਦਾ ਮੈਂ ਸਵੇਰੇ, ਸ਼ਾਮ ਨੂੰ 7:30 8 ਵਜੇ, ਗਰਮੀ 'ਚ 8-9 ਵੀ ਵੱਜ ਜਾਂਦੇ।
ਅੱਛਾ, ਸਮਾਨ ਕੀ ਕੀ ਫਿਰ ਮਿਲਦਾ? ਬਾਕੀ ਤਾਂ ਮੈਂ ਦੱਸ ਦਿੱਤਾ, ਚਲੋ ਤੁਸੀਂ ਵੀ ਇੱਕ ਵਾਰੀ ਦੱਸ ਦਿਓ ਕੀ ਕੀ ਮਿਲਦਾ ਵਾ।
ਸਮਾਨ ਸਰ ਕਰਿਆਨੇ ਦਾ ਸਾਰਾ, ਕੋਲਡ ਡਰਿੰਕ ਵਗੈਰਾ ਵਗੈਰਾ, ਚਾਹ ਨਾਲ ਸਾਰਾ ਸਮਾਨ, ਸਿਗਰਟ ਬੀੜੀ ਦਾ, ਬੱਚਿਆਂ ਦੀ ਗਰੋਸਰੀ ਵੀ ਰੱਖੀ, ਪੈਨਸਲ, ਰੇਜਰ, ਸ਼ਾਰਪਨਰ ਆ ਵੀ।
ਅੱਛਾ, ਕੋਈ ਇਹੋ ਜਿਹੀ ਚੀਜ਼ ਹੋਵੇ ਜਿਹੜੀ ਨਾ ਮਿਲਦੀ ਹੋਵੇ ਰੋਜ਼ਾਨਾ ਵਰਤਣ ਵਾਲੀ ਘਰ ਦੇ ਵਿੱਚ?
ਨਹੀਂ, ਇੱਥੇ ਕਰਿਆਨੇ ਦਾ ਤਾਂ ਲਗਭਗ ਸਾਰਾ ਹੀ ਆ, ਪਰ ਕਈ ਚੀਜ਼ਾਂ ਹਾਲੇ ਜਿਹਦੀ ਮੰਗ ਹੁੰਦੀ ਉਹ ਵੀ ਲੈ ਆਈ ਦੀ, ਰੱਖ ਲਈ ਦੀ। ਹਾਂਜੀ।
ਜੀ ਬਿਲਕੁਲ, ਤਸਵੀਰ ਮੈਂ ਜ਼ਰੂਰ ਆਪਣੇ ਦਰਸ਼ਕਾਂ ਨੂੰ ਦਿਖਾਉਣੀ ਚਾਹੀਏ। ਬਟਾਲਾ ਦੇ ਇੰਡਸਟਰੀ ਏਰੀਆ ਯਾਨੀ ਕਿ ਫੋਕਲ ਪੁਆਇੰਟ ਦੇ ਵਿੱਚ ਰਜੀਵ ਕੁਮਾਰ, ਜੋ ਕਿ ਜਿਸ ਦੇ ਬਾਪ ਦੀ ਡੈਥ ਹੋ ਜਾਂਦੀ ਹੈ, ਬਾਪ ਦੇ ਨਾਲ ਰੇਹੜੀ ਤੇ ਉਸ ਵੇਲੇ ਆਉਂਦੇ ਸੀ, ਬਾਪ ਚਾਹ ਦਾ ਕੰਮ ਕਰਦੇ ਸੀ ਇੱਥੇ ਹੀ, ਤਾਂ ਇੱਥੇ ਹੀ ਪੁੱਤ ਨੇ ਫਿਰ ਇੱਕ ਫੋਰ ਵੀਲਰ ਤਿਆਰ ਕਰਵਾਇਆ YouTube ਤੋਂ ਦੇਖ ਕੇ, ਜਿਸ ਦੀ 2 ਤੋਂ 2.5 ਲੱਖ ਉਸਨੇ ਦੱਸਿਆ ਕਿ ਲਾਗਤ ਲੱਗਦੀ ਹੈ, ਤਾਂ ਉਸ ਨੂੰ ਤਿਆਰ ਕਰਵਾ ਕੇ ਤਾਂ ਫਿਰ ਇੱਥੇ ਸਾਰਾ ਸਮਾਨ ਰੱਖਿਆ, ਸਾਰਾ ਸਮਾਨ ਰੱਖਿਆ ਬੱਚਿਆਂ ਵਾਸਤੇ ਵੀ ਚਾਹੇ ਹੋਏ ਕਾਪੀ ਪੈਨਸਲ ਹੋਵੇ ਜਾਂ ਬਿਸਕੁਟ ਵਗੈਰਾ ਹੋਣ, ਤਾਂ ਦੂਜੇ ਪਾਸੇ ਕਰਿਆਨੇ ਦਾ ਵੀ ਸਾਰਾ ਸਮਾਨ ਰੱਖਿਆ। ਕੋਈ ਐਸੀ ਚੀਜ਼ ਨਹੀਂ ਜਿਹੜੀ ਇੱਥੋਂ ਨਹੀਂ ਮਿਲਦੀ। ਰਜੀਵ, ਜਾਂਦੇ ਜਾਂਦੇ ਉਹਨਾਂ ਨੌਜਵਾਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਨੌਜਵਾਨ ਅੱਜ ਪੰਜਾਬ ਛੱਡ ਕੇ, ਆਪਣਾ ਸੂਬਾ ਛੱਡ ਕੇ ਬਾਹਰ ਨੂੰ ਜਾ ਰਹੇ ਨੇ, ਵਿਦੇਸ਼ ਵੱਲ ਰੁਖ ਕਰਦੇ ਨੇ?
ਸਰ, ਮੈਂ ਤਾਂ ਉਹਨਾਂ ਨੂੰ ਇੱਕੋ ਗੱਲ ਕਹਿਣਾ ਚਾਹਾਂਗਾ ਕਿ ਪੰਜਾਬ ਵਿੱਚ ਵੀ ਕੰਮਾਂ ਦੀ ਕਮੀ ਨਹੀਂ ਹੈਗੀ। ਹਰ ਤਰ੍ਹਾਂ ਦਾ ਕੰਮ ਬੱਚੇ ਰੁਜ਼ਗਾਰ ਇੱਥੇ ਆਪਣਾ ਪੈਦਾ ਕਰ ਸਕਦੇ ਆ। ਮੇਰੇ ਵਾਂਗ ਉਹ ਵੀ ਆਪਣਾ ਕੋਈ ਨਾ ਕੋਈ ਕਾਰੋਬਾਰ ਤਿਆਰ ਕਰ ਸਕਦੇ। ਬਹੁਤ ਸਾਰੀਆਂ ਚੀਜ਼ਾਂ ਇਹਦੇ ਵਿੱਚ ਛੋਟੇ ਹਾਥੀ ਵਿੱਚ ਤਿਆਰ ਕਰਾ ਸਕਦੇ ਆ ਕਿ ਬਹੁਤ ਹੀ ਕੰਮ ਅੱਜ ਕੱਲ੍ਹ ਕਰਿਆਨਾ ਭਾਵੇਂ ਉਹ ਵੀ ਪਾ ਲੈਣ। ਜਿੱਦਾਂ ਵੀ ਮੇਰੇ ਵੱਲ ਵੇਖ ਕੇ ਕੋਈ ਬੱਚਾ ਨਸ਼ਿਆਂ ਤੋਂ, ਸਾਰਿਆਂ ਤੋਂ ਵੱਡੀ ਗੱਲ ਕਿ ਅੱਜ ਪੰਜਾਬ ਦਾ ਜਿਹੜੇ ਨੌਜਵਾਨ ਸਾਰੇ ਨਸ਼ਿਆਂ ਦੇ ਵਿੱਚ ਵੜ ਗਏ ਆ। ਮੈਂ ਤਾਂ ਉਹਨਾਂ ਨੂੰ ਇੱਕੋ ਗੱਲ ਕਹਿਣੀ ਚਾਹਾਂਗਾ, ਨਸ਼ੇ ਛੱਡ ਕੇ ਆਪਣੇ ਰੁਜ਼ਗਾਰ ਵੱਲ ਧਿਆਨ ਦੇਣ ਅਤੇ ਬਾਹਰ ਦਾ ਰੁੱਖ ਘੱਟ ਕਰਨ। ਆਪਣਾ ਪੰਜਾਬ ਵਿੱਚ ਹੀ ਅਜਿਹੇ ਬਹੁਤ ਸਾਰੇ ਕੰਮ ਆ, ਉਹ ਪੰਜਾਬ 'ਚ ਰਹਿ ਕੇ ਆਪਣਾ ਰੋਜੀ ਰੋਟੀ ਚਲਾ ਸਕਦੇ ਨੇ।
ਅੱਛਾ ਰਜੀਵ, ਜਾਂਦੇ ਜਾਂਦੇ ਯਾਰ ਲਾਸਟ ਸਵਾਲ, ਮੈਂ ਥੋੜ੍ਹਾ ਜਿਹਾ ਦਿਮਾਗ 'ਚੋਂ ਮੇਰੇ ਵੀ ਸਕਿੱਪ ਹੋ ਗਿਆ ਸੀ, ਕਦੇ ਯਾਦ ਨਹੀਂ ਆਈ ਉਹ ਪੁਰਾਣਾ ਸਮਾਂ, ਆਪਣਾ ਪੁਰਾਣਾ ਵੇਲਾ ਯਾਦ ਆਇਆ ਹੋਵੇ, ਮੈਂ ਫਾਦਰ ਸਾਹਿਬ ਨਾਲ ਆਉਂਦਾ ਸੀ, ਹੈ ਨਾ? ਕਈ ਵਾਰੀ ਹੁੰਦਾ ਜਦੋਂ ਇਕੱਲਾ ਬੰਦਾ ਬੈਠਾ ਹੋਏ, ਜ਼ਰੂਰ ਦਿਮਾਗ 'ਚ ਅਜਿਹੀਆਂ ਗੱਲਾਂ ਆਉਂਦੀਆਂ ਰਹਿੰਦੀਆਂ।
ਹਾਂਜੀ ਸਰ, ਆਉਂਦਾ ਤਾਂ ਆ। ਇੱਕੋ ਗੱਲ ਸੋਚੀ ਦੀ, ਚਲੋ ਇਸ ਟਾਈਮ ਉਹ ਵੀ ਹੁੰਦੇ ਤਾਂ ਚਲੋ ਆਪਣਾ ਉਹ ਵੀ ਸੁੱਖ ਦੀ ਰੋਟੀ ਚਲੋ ਘਰ ਬਹਿ ਕੇ ਖਾ ਲੈਂਦੇ। ਮੈਂ ਤਾਂ ਇੰਨੀ ਗੱਲ ਹੀ ਕਹਿਣਾ ਚਾਹਾਂਗਾ।
ਜੀ ਬਿਲਕੁਲ, ਤਸਵੀਰ ਜ਼ਰੂਰ ਅਸੀਂ ਚਾਹੀ ਆਪਣੇ ਦਰਸ਼ਕਾਂ ਨੂੰ ਦਿਖਾਣੀ ਬਟਾਲੇ ਦੇ ਰਜੀਵ ਕੁਮਾਰ ਦੀ, ਜਿਸ ਵੱਲੋਂ ਛੋਟੇ ਹਾਥੀ ਤੇ ਲਗਾਤਾਰ ਆਪਣਾ ਕੰਮ ਜਿਹੜਾ ਵਾ ਕੀਤਾ ਜਾ ਰਿਹਾ ਵਾ, ਤੇ ਨਾਲ ਦੀ ਨਾਲ ਅਪੀਲ ਜ਼ਰੂਰ ਉਹਨੇ ਉਹਨਾਂ ਨੌਜਵਾਨਾਂ ਨੂੰ ਕੀਤੀ ਹੈ ਜਿਹੜੇ ਨੌਜਵਾਨ ਆਪਣੇ ਪੰਜਾਬ ਨੂੰ ਛੱਡ ਕੇ, ਆਪਣੇ ਸੂਬੇ ਨੂੰ ਛੱਡ ਕੇ ਵਿਦੇਸ਼ ਦਾ ਰੁਖ ਕਰ ਰਹੇ ਨੇ। ਉਹਨਾਂ ਨੇ ਕਿਹਾ ਕਿ ਬਟਾਲੇ 'ਚ ਰਹਿ ਕੇ ਜਾਂ ਆਪਣੇ ਪੰਜਾਬ 'ਚ ਰਹਿ ਕੇ ਬਹੁਤ ਸਾਰੇ ਐਸੇ ਰੁਜ਼ਗਾਰ ਨੇ ਜਿਹੜੇ ਅਸੀਂ ਕਰ ਸਕਦੇ ਹਾਂ, ਸਾਨੂੰ ਵਿਦੇਸ਼ ਜਾਣ ਦੀ ਲੋੜ ਹੀ ਨਹੀਂ ਪੈਂਦੀ ਜੇਕਰ ਅਸੀਂ ਆਪਣੇ ਸੂਬੇ ਦੇ ਵਿੱਚ ਰਹਿ ਕੇ ਅਜਿਹੇ ਰੁਜ਼ਗਾਰ ਕਰ ਲਈਏ ਜਿਸ ਦੇ ਨਾਲ ਘਰ ਦਾ ਗੁਜ਼ਾਰਾ ਇੱਕ ਚੰਗੇ ਢੰਗ ਨਾਲ ਹੋ ਸਕੇ। ਦੂਜੇ ਪਾਸੇ ਆਪਣੇ ਭਰਾਵਾਂ ਨੂੰ, ਆਪਣੀ ਮਾਂ ਦਾ ਗੁਜ਼ਾਰਾ ਕਰਨ ਵਾਸਤੇ, ਯਾਨੀ ਕਿ ਘਰ ਦਾ ਗੁਜ਼ਾਰਾ ਕਰਨ ਵਾਸਤੇ ਉਸਨੇ ਇਸ ਫੋਰ ਵੀਲਰ ਦੇ ਉੱਤੇ ਸਾਰੇ ਉਹ ਸਮਾਨ ਰੱਖਿਆ ਵਾ ਜਿਹੜਾ ਡੇਲੀ ਨੀਡ ਵਾਲਾ, ਯਾਨੀ ਕਿ ਜਿਹੜਾ ਅਸੀਂ ਹਰ ਰੋਜ਼ ਘਰ ਰਸੋਈ ਦੇ ਵਿੱਚ ਵਰਤਦੇ ਹਾਂ। ਇੱਥੋਂ ਤੱਕ ਪੈਨਸਲਾਂ ਤੱਕ ਰੱਖ ਦਿੱਤੀਆਂ। ਬਾਪ ਦੀ ਜਦੋਂ ਡੈਥ ਸੀ, ਜਾਂਦੇ ਜਾਂਦੇ ਬਾਪ ਨੇ ਬੇਟੇ ਦਾ ਹੱਥ ਫੜ ਕੇ ਇੰਨੀ ਗੱਲ ਕਹੀ ਸੀ ਕਿ ਪੁੱਤ, ਹੁਣ ਇਹਨਾਂ ਦੀ ਪਰਵਰਿਸ਼ ਜਾਂ ਇਸ ਘਰ ਦੇ ਗੁਜ਼ਾਰੇ ਵਾਸਤੇ ਤੈਨੂੰ ਕੋਈ ਨਾ ਕੋਈ ਕੰਮ ਕਰਨਾ ਪੈਣਾ, ਤੈਨੂੰ ਜ਼ਿੰਮੇਵਾਰੀ ਚੁੱਕਣੀ ਪੈਣੀ ਹੈ। ਉਹਨਾਂ ਬਾਪ ਦੇ ਅਖੀਰਲੇ ਬੋਲਾਂ ਨੂੰ ਪੁਗਾਉਣ ਵਾਸਤੇ ਪੁੱਤ ਨੇ ਆਪਣੀ 10ਵੀਂ ਤੋਂ ਬਾਅਦ ਪੜ੍ਹਾਈ ਛੱਡ ਦਿੰਦਾ ਵਾ ਤੇ ਇੱਥੇ ਬਟਾਲੇ ਫੋਰ ਵੀਲਰ ਦੇ ਉੱਤੇ ਕੰਮ ਕਰਨਾ ਸ਼ੁਰੂ ਕਰਦਾ। ਕੈਮਰਾ ਪਰਸਨ ਬੋਬੀ ਦੇ ਨਾਲ ਜਤਿੰਦਰ ਕੁੰਡਲ, ਫਾਸਟਵੇ ਨਿਊਜ਼, ਗੁਰਦਾਸਪੁਰ।